ਮੇਰਾ ਵਿਰੋਧ ਇਸਲਾਮ ਨਾਲ ਨਹੀਂ ਹੈਗਾ, ਉਹਨੂੰ ਅਸੀਂ ਸਪੇਸ ਦੇ ਚੁੱਕੇ ਹਾਂ ਬਹੁਤ ਸਮੇਂ ਤੋਂ। ਮੇਰਾ ਵਿਰੋਧ ਉਸ ਰੋਹਿੰਗੀਆ ਬੰਗਲਾਦੇਸ਼ੀ ਨਾਲ ਹੈ ਜਿਹੜਾ ਕੱਲ ਨੂੰ ਇੱਥੇ ਜਿਹਾਦੀ ਅੱਤਵਾਦੀ ਬਣ ਕੇ ਸਾਹਮਣੇ ਆਏਗਾ। ਸੋ ਜੇ ਥੋੜੀ ਬਹੁਤ ਵੀ ਗੱਲ ਸਮਝ ਲੱਗਦੀ ਹੋਵੇ ਤੇ ਜੇ ਕੋਈ ਸੱਜਣ ਮਿੱਤਰ ਕੋਈ ਆਪਣਾ ਇਹੋ ਜਿਹਾ ਹੈਗਾ ਜਿਹੜਾ ਇਹਨਾਂ ਨੂੰ ਥਾਂ ਦੇ ਰਿਹਾ, ਸਪੇਸ ਦੇ ਰਿਹਾ, ਉਹਨੂੰ ਸਮਝਾਓ। ਜੇ ਵਿਚਾਰ ਦੀ ਲੜਾਈ ਨਾ ਲੜੀ ਤਾਂ ਕੱਲ ਨੂੰ ਇਹ ਨਾ ਸੋਚੋ ਕਿ ਡਾਂਗਾ ਚੱਕ ਲਾਂਗੇ ਤਾਂ ਹੱਲ ਹੋ ਜਾਏਗਾ। ਉਹ ਤੁਹਾਡੇ ਨਾਲੋਂ ਜ਼ਿਆਦਾ ਤਕੜੇ ਆ, ਯਾਦ ਰੱਖਿਓ ਅੱਜ ਦੀ ਡੇਟ 'ਚ, ਕਿਉਂਕਿ ਉਹਨਾਂ ਦੇ, ਮੈਂ ਫਿਰ ਇੱਕ ਗੱਲ ਰਿਪੀਟ ਕਰਦਾ, ਉਹਨਾਂ ਦੇ ਫੰਡੇ ਕਲੀਅਰ ਨੇ, ਉਹ ਇਕਜੁੱਟ ਨੇ, ਉਹਨਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੈਗੀ। ਉਹਨਾਂ ਨੂੰ ਪਤਾ ਵੀ ਹੱਥ 'ਚ ਜਦੋਂ ਸਾਲਟ ਵੜਨੀ ਆ ਤਾਂ ਕੀ ਕਰਨਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਔਰ ਸ਼ਰਧਾਂਜਲੀ ਹੈ ਮੇਰੀ ਉਹਨਾਂ 28 ਜਣਿਆਂ ਨੂੰ ਜਿਨ੍ਹਾਂ ਬੇਕਸੂਰਾਂ ਨੇ ਆਪਣੀ ਜਾਨ ਗਵਾਈ, ਜਿਨ੍ਹਾਂ ਨੇ ਜਿਹੜੇ ਅੱਤਵਾਦੀ ਭੇਟ ਚੜ ਗਏ। ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦ ਦਿੱਲੀ ਇਹਦਾ ਜਵਾਬ ਕਰਾਚੀ ਨੂੰ ਬਹੁਤ ਅੱਛੇ ਤਰੀਕੇ ਨਾਲ ਦੇ ਦੇਗੀ, ਕਿਉਂਕਿ ਐਕਸ਼ਨ ਦਾ ਰਿਐਕਸ਼ਨ ਦਿਖਣਾ ਸ਼ੁਰੂ ਹੋ ਗਿਆ। ਪਾਕਿਸਤਾਨ ਦੇ ਮਿਨਿਸਟਰਾਂ ਨੇ ਬਿਆਨ ਦੇਣੇ ਸ਼ੁਰੂ ਕਰਤੇ ਵੀ ਜੇ ਹਿੰਦੁਸਤਾਨ ਕੋਈ ਕਾਰਵਾਈ ਕਰੇਗਾ ਨਾ ਤਾਂ ਅਸੀਂ ਚੁੱਪ ਨਹੀਂ ਬੈਠਾਂਗੇ। ਚੁੱਪ ਤਾਂ ਉਹ ਕਰਾ ਦੇਗਾ ਜਿਹੜਾ ਉੱਪਰ ਬੈਠਾ, ਉਹਨੂੰ ਚੁੱਪ ਹੀ ਕਰਾਉਣਾ ਹੁੰਦਾ।
ਬੋਲੇ ਸੋ ਨਿਹਾਲ।
ਸੋ ਇਸ ਜੋਸ਼ ਨੂੰ ਇਦਾਂ ਹੀ ਜਾਗਰਤ ਰੱਖਣਾ ਔਰ ਜਨ ਜਨ ਤੱਕ ਪਹੁੰਚਾਉਣਾ, ਸਭ ਨੇ ਸਵੈਮ ਸੇਵਕ ਬਣ ਕੇ, ਵਲੰਟੀਅਰ ਬਣ ਕੇ ਇਸ ਲੜਾਈ ਨੂੰ ਲੜਨਾ। ਇੱਕ ਵਾਰੀ ਫਿਰ ਤੋਂ ਜੈ ਘੋਸ਼ ਕਰਾਂਗੇ ਭਾਰਤ ਮਾਤਾ ਦੀ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਧੰਨਵਾਦ।